BMW, ਇੱਕ ਹੋਰ BMW ਅਤੇ ਇੱਕ ਇੰਡੀਕਾ ਕਾਰ ਨੂੰ ਅੱਗ ਲੱਗ ਗਈ। ਇਹ ਗੱਡੀਆਂ ਚੱਲਣ ਯੋਗ ਸੀਗੀਆਂ, ਇਹਨਾਂ ਨੇ ਵੇਚਣ ਦੇ ਲਈ ਬਾਹਰ ਖਿਲਾਰੀਆਂ ਸੀ, ਜਿਵੇਂ ਸ਼ੋਅ ਪੀਸ ਹੁੰਦੇ ਆ ਉਸੇ ਤਰੀਕੇ ਨਾਲ ਖਿਲਾਰੇ ਸੀ, ਪਰ ਅਚਾਨਕ ਇਹਨਾਂ ਗੱਡੀਆਂ ਦੇ ਵਿੱਚ ਅੱਗ ਲੱਗਣ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਗੱਡੀਆਂ ਜਿਹੜੀਆਂ ਨੇ ਉਹ ਸੜਦੀਆਂ ਗਈਆਂ। ਤੁਹਾਨੂੰ ਸ਼ੱਕ ਹੋਵੇ ਜਾਂ ਕਿਸੇ ਨੇ ਸ਼ਰਾਰਤ ਕੀਤੀ ਹੈ?
ਇੱਦਾਂ ਦਾ ਕੁਛ ਨਹੀਂ। ਇਸ ਦੇਖੋ, ਸਭ ਤੋਂ ਪਹਿਲੇ ਦਿਮਾਗ ਦੇ ਵਿੱਚ ਇਹੀ ਚੀਜ਼ ਆਉਂਦੀ ਹੈ ਕਿ ਕਿਸੇ ਨੇ ਨੁਕਸਾਨ ਨਾ ਕੀਤਾ ਹੋਵੇ। ਰਿਕਾਰਡਿੰਗ ਕੱਢੀਆਂ ਗਈਆਂ, ਉਹਦੇ ਵਿੱਚ ਇਹੀ ਨਜ਼ਰ ਆਇਆ ਕਿ ਕਾਰ ਦੇ ਵਿੱਚੋਂ ਇੰਟਰਨਲ ਕੋਈ ਸ਼ਾਰਟ ਸਰਕਟ ਹੋਇਆ ਹੈਗਾ। ਸਮੋਕ ਆ ਰਹੀ ਸੀ ਇਸ ਕਾਰ ਦੇ ਬੋਨਟ ਦੇ ਵਿੱਚੋਂ, ਵੱਧਦੀ ਵੱਧਦੀ ਅੱਗੇ ਕਾਰਾਂ ਦੇ, ਜਦੋਂ ਬਲਾਸਟ ਹੋਇਆ ਫਿਰ ਬਾਕੀ ਕਾਰਾਂ ਸਾਰੀਆਂ ਚਪੇਟ 'ਚ ਆ ਗਈਆਂ।
ਇੰਨੀ ਜ਼ਬਰਦਸਤ ਅੱਗ ਲੱਗੀ ਕਿ ਗੱਡੀਆਂ ਪੂਰੀਆਂ ਮੈਲਟ ਹੋ ਗਈਆਂ ਨੇ। ਇਹ ਬੋਨਟ ਜਿਹੜੇ ਨੇ ਉਹ ਮੈਲਟ ਹੋ ਗਏ ਨੇ। ਜਿਵੇਂ ਆਹ ਕਾਰ ਹੈ BMW, ਇਹ BMW ਦਾ ਮਾਡਲ ਹੈ ਤੇ ਇਸ ਗੱਡੀ ਦੀ ਹਾਲਤ ਦੇਖ ਲਓ ਕਿ ਜਿਵੇਂ ਕਬਾੜ ਦੇ ਵਿੱਚ ਖੜੀ ਹੋਵੇ। ਇਹ ਕੁਝ ਘੰਟੇ ਪਹਿਲਾਂ ਬੜੀ ਸ਼ਾਨਦਾਰ ਕਾਰ ਇੱਥੇ ਚਮਚਮਾਉਂਦੀ ਕਾਰ ਖੜੀ ਹੋਈ ਸੀਗੀ। ਪਹਿਲਾਂ ਕਿਹੜੀ ਸੀਗੀ ਤੇ ਹੁਣ ਦੇਖੋ ਕਿ ਇਹਦਾ ਕਬਾੜ ਬਣ ਚੁੱਕਾ ਹੈ, ਕਿਉਂਕਿ ਇਹ ਅੱਗ ਦੇ ਵਿੱਚ ਝੁਲਸ ਚੁੱਕੀ ਹੈ। ਇਹ ਆਡੀ ਦਾ ਮਾਡਲ ਸੀ ਤਾਂ ਇਧਰਲੇ ਪਾਸੇ ਇੰਡੀਕਾ ਕਾਰ ਇਹਦੇ ਬਿਲਕੁਲ ਨਾਲ ਖੜੀ ਸੀ, ਉਹਦਾ ਵੀ ਬੁਰਾ ਹਾਲ ਹੋ ਗਿਆ। ਦੋ BMW ਅਤੇ ਇੱਕ ਆਡੀ ਨੂੰ ਜ਼ਬਰਦਸਤ ਤਰੀਕੇ ਨਾਲ ਅੱਗ ਲੱਗੀ, ਜਿਸ ਤੋਂ ਬਾਅਦ ਗੱਡੀਆਂ ਦਾ ਕੁਛ ਨਹੀਂ ਰਿਹਾ, ਅੰਦਰੋਂ ਬਾਹਰੋਂ ਸਾਰੀ ਗੱਡੀ ਸੜ ਕੇ ਸੁਆਹ ਹੋ ਗਈਆਂ ਨੇ।
ਅਤੇ ਬੋਨਟ ਦੇ ਵਿੱਚੋਂ ਬਹੁਤ ਜ਼ਿਆਦਾ ਸਮੋਕ ਆ ਰਹੀ ਸੀਗੀ। ਇਸੇ ਕਾਰ 525 ਤੋਂ ਹੀ ਸ਼ੁਰੂ ਹੋਇਆ ਤੇ ਇੱਥੇ ਇੱਕ ਹੋਰ 320 ਦੀ ਕਾਰ ਲੱਗੀ ਹੋਈ ਸੀ, ਉਹ ਵੀ BMW ਲੱਗੀ ਸੀ, ਉਹਦੀ ਵੀ ਇੱਕ ਸਾਈਡ ਪੂਰੀ ਤਰ੍ਹਾਂ ਡੈਮੇਜ ਹੋ ਗਈ।
ਜਲੰਧਰ ਦੇ ਇੱਕ ਵੱਡੇ ਕਾਰ ਬਾਜ਼ਾਰ ਦੇ ਵਿੱਚ ਅੱਜ ਸਵੇਰੇ ਆਡੀ, BMW ਕਾਰਾਂ ਨੂੰ ਅੱਗ ਲੱਗ ਗਈ। ਇਹ ਬ੍ਰੈਂਡ ਨਿਊ ਕਾਰਾਂ ਸੀਗੀਆਂ, ਇਹਨਾਂ ਨੇ ਵੇਚਣ ਦੇ ਲਈ ਇੱਥੇ ਖਿਲਾਰੀਆਂ ਸੀਗੀਆਂ, ਪਰ ਅਚਾਨਕ ਕਿਸੇ ਸ਼ਾਰਟ ਸਰਕਟ ਕਰਕੇ ਇਹਨਾਂ ਕਾਰਾਂ ਨੂੰ ਬੜੀ ਜ਼ਬਰਦਸਤ ਤਰੀਕੇ ਨਾਲ ਅੱਗ ਲੱਗੀ, ਜਿਹਦੇ ਵਿੱਚ ਆਡੀ, BMW, ਇੱਕ ਹੋਰ BMW ਅਤੇ ਇੱਕ ਇੰਡੀਕਾ ਕਾਰ ਨੂੰ ਅੱਗ ਲੱਗ ਗਈ। ਇਹ ਗੱਡੀਆਂ ਚੱਲਣ ਯੋਗ ਸੀਗੀਆਂ, ਇਹਨਾਂ ਨੇ ਵੇਚਣ ਦੇ ਲਈ ਬਾਹਰ ਖਿਲਾਰੀਆਂ ਸੀ, ਜਿਵੇਂ ਸ਼ੋਅ ਪੀਸ ਹੁੰਦੇ ਆ ਉਸੇ ਤਰੀਕੇ ਨਾਲ ਖਿਲਾਰੇ ਸੀ, ਪਰ ਅਚਾਨਕ ਇਹਨਾਂ ਗੱਡੀਆਂ ਦੇ ਵਿੱਚ ਅੱਗ ਲੱਗਣ ਤੋਂ ਬਾਅਦ ਇੱਕ ਤੋਂ ਬਾਅਦ ਇੱਕ ਗੱਡੀਆਂ ਜਿਹੜੀਆਂ ਨੇ ਉਹ ਸੜਦੀਆਂ ਗਈਆਂ। ਹਾਲਾਂਕਿ ਅੱਗ ਦੇ ਉੱਪਰ ਕਾਬੂ ਪਾ ਲਿਆ ਗਿਆ। ਇੱਥੇ ਇਹਨਾਂ ਦੇ ਕੋਲ ਸੈਂਕੜੇ ਗੱਡੀਆਂ ਖੜੀਆਂ ਹੁੰਦੀਆਂ ਨੇ, ਇਹਨਾਂ ਗੱਡੀਆਂ ਦੇ ਵਿੱਚੋਂ ਇਹਨਾਂ ਚਾਰ ਗੱਡੀਆਂ ਨੂੰ ਅੱਗ ਜਿਹੜੀ ਹੈ ਲੱਗ ਗਈ ਤੇ ਇਹਨਾਂ ਗੱਡੀਆਂ ਦਾ ਕੱਖ ਵੀ ਨਹੀਂ ਰਿਹਾ। ਇਸ ਵੇਲੇ ਦੇਖੋ ਕਿ ਇੰਨੀ ਜ਼ਬਰਦਸਤ ਅੱਗ ਲੱਗੀ ਕਿ ਗੱਡੀਆਂ ਪੂਰੀਆਂ ਮੈਲਟ ਹੋ ਗਈਆਂ ਨੇ। ਇਹ ਬੋਨਟ ਜਿਹੜੇ ਨੇ ਉਹ ਮੈਲਟ ਹੋ ਗਏ ਨੇ। ਜਿਵੇਂ ਆਹ ਕਾਰ ਹੈ BMW, ਇਹ BMW ਦਾ ਮਾਡਲ ਹੈ ਤੇ ਇਸ ਗੱਡੀ ਦੀ ਹਾਲਤ ਦੇਖ ਲਓ ਕਿ ਜਿਵੇਂ ਕਬਾੜ ਦੇ ਵਿੱਚ ਖੜੀ ਹੋਵੇ। ਇਹ ਕੁਝ ਘੰਟੇ ਪਹਿਲਾਂ ਬੜੀ ਸ਼ਾਨਦਾਰ ਕਾਰ ਇੱਥੇ ਚਮਚਮਾਉਂਦੀ ਕਾਰ ਖੜੀ ਹੋਈ ਸੀਗੀ। ਤਾਂ ਇਹ ਜਿਹੜੀ ਕਾਰ ਤੁਸੀਂ ਦੇਖ ਰਹੇ ਹੋ ਇਹ ਆਡੀ ਦਾ ਮਾਡਲ ਹੈ, ਪਰ ਇਸ ਵਕਤ ਦੇਖੋ ਕਿ ਤੁਹਾਨੂੰ ਪਛਾਣੀ ਵੀ ਨਹੀਂ ਜਾਊਗੀ ਕਿ ਇਹ ਗੱਡੀ ਪਹਿਲਾਂ ਕਿਹੜੀ ਸੀਗੀ ਤੇ ਹੁਣ ਦੇਖੋ ਕਿ ਇਹਦਾ ਕਬਾੜ ਬਣ ਚੁੱਕਾ ਹੈ, ਕਿਉਂਕਿ ਇਹ ਅੱਗ ਦੇ ਵਿੱਚ ਝੁਲਸ ਚੁੱਕੀ ਹੈ। ਇਹ ਆਡੀ ਦਾ ਮਾਡਲ ਸੀ, ਤਾਂ ਇਧਰਲੇ ਪਾਸੇ ਇੰਡੀਕਾ ਕਾਰ ਇਹਦੇ ਬਿਲਕੁਲ ਨਾਲ ਖੜੀ ਸੀ, ਉਹਦਾ ਵੀ ਬੁਰਾ ਹਾਲ ਹੋ ਗਿਆ। ਅਤੇ ਇਧਰ ਦੇਖੋ ਕਿ ਇਹ ਜਿਹੜੀ ਗੱਡੀ ਹੈ, ਇਹ ਆਡੀ ਕਾਰ ਹੈ। ਆਡੀ ਕਾਰ ਨੂੰ ਇਹਨੂੰ ਵੀ ਅੱਗ ਲੱਗੀ। ਭਾਵ ਕਿ ਦੋ BMW ਅਤੇ ਇੱਕ ਆਡੀ ਨੂੰ ਜ਼ਬਰਦਸਤ ਤਰੀਕੇ ਨਾਲ ਅੱਗ ਲੱਗੀ, ਜਿਸ ਤੋਂ ਬਾਅਦ ਗੱਡੀਆਂ ਦਾ ਕੁਛ ਨਹੀਂ ਰਿਹਾ, ਅੰਦਰੋਂ ਬਾਹਰੋਂ ਸਾਰੀ ਗੱਡੀ ਸੜ ਕੇ ਸੁਆਹ ਹੋ ਗਈਆਂ ਨੇ। ਇਹਨਾਂ ਗੱਡੀਆਂ ਟੋਟਲ ਲਾਸ ਜਿਹੜੇ ਨੇ ਉਹ ਹੋ ਗਏ ਨੇ। ਇਹਨਾਂ ਦੇ ਵੱਲੋਂ ਵੇਚਣ ਦੇ ਲਈ ਇੱਥੇ ਇਹ ਗੱਡੀਆਂ ਖੜੀਆਂ ਕੀਤੀਆਂ ਗਈਆਂ ਸੀ, ਬ੍ਰੈਂਡ ਨਿਊ ਕਾਰਾਂ ਸੀਗੀਆਂ, ਪਰ ਇਹਨਾਂ ਦਾ ਇਸ ਵੇਲੇ ਦੇਖੋ ਕਿ ਕਬਾੜ ਤੋਂ ਵੀ ਬਹੁਤ ਬੁਰਾ ਹਾਲ ਹੋ ਗਿਆ। ਅੱਗ ਦਾ ਅੰਦਾਜ਼ਾ ਲਾ ਲਓ ਤੁਸੀਂ ਕਿੰਨੀ ਭਿਆਨਕ ਹੋਊਗੀ ਕਿ ਜਿਹੜੇ ਬੋਨਟ ਲੋਹੇ ਦੇ ਐਡੇ ਤਗੜੇ ਤਗੜੇ ਬੋਨਟ ਹੁੰਦੇ ਨੇ, ਉਹ ਬੋਨਟ ਵੀ ਜਿਹੜੇ ਮੈਲਟ ਹੋ ਗਏ। ਤ੍ਰਹਿਨ ਕਾਰ ਬਾਜ਼ਾਰ ਦੇ ਜਿਹੜੇ ਇੱਥੋਂ ਦੇ ਦੇਖ ਰੇਖ ਕਰਦੇ ਨੇ, ਉਹ ਸਾਰੇ ਮੁੰਡੇ ਸਾਡੇ ਨਾਲ ਨੇ। ਬਾਈ ਜੀ, ਤੁਹਾਨੂੰ ਕਿੰਨੇ ਕੁ ਵਜੇ ਪਤਾ ਲੱਗਦਾ ਕਿ ਸਵੇਰੇ ਇਹ ਹਾਦਸਾ ਵਾਪਰਿਆ?
7:30 ਵਜੇ ਦੇ ਕਰੀਬ ਮੇਰਾ ਸਿਕਿਉਰਿਟੀ ਗਾਰਡ ਸਟਾਫ ਦੀ ਮੈਨੂੰ ਕਾਲ ਆਉਂਦੀ ਹੈਗੀ ਆ ਕਿ ਇੱਦਾਂ ਦਾ ਕਰਕੇ ਆਪਣਾ ਧੂੰਆਂ ਨਿਕਲ ਰਿਹਾ ਹੈਗਾ ਕਾਰ ਦੇ ਵਿੱਚੋਂ ਬਹੁਤ ਜ਼ਿਆਦਾ ਅਤੇ ਬੋਨਟ ਦੇ ਵਿੱਚੋਂ ਬਹੁਤ ਜ਼ਿਆਦਾ ਸਮੋਕ ਆ ਰਹੀ ਸੀਗੀ। ਇਸੇ ਕਾਰ 525 ਤੋਂ ਹੀ ਸ਼ੁਰੂ ਹੋਇਆ ਤੇ ਇੱਥੇ ਇੱਕ ਹੋਰ 320 ਡੀ ਕਾਰ ਲੱਗੀ ਹੋਈ ਸੀ, ਉਹ ਵੀ BMW ਲੱਗੀ ਸੀ। ਉਹਦੀ ਵੀ ਇੱਕ ਸਾਈਡ ਪੂਰੀ ਤਰ੍ਹਾਂ ਡੈਮੇਜ ਹੋ ਗਈ, ਪਰ ਉਹ ਆਪਾਂ ਇਸ ਵੇਲੇ ਰਿਪੇਅਰ ਲਈ ਭੇਜਦੀ ਹੈਗੀ ਆ। ਬਾਕੀ ਇਹ ਕਾਰਸ ਫਿਰ ਕੰਟਰੋਲ ਤੋਂ ਬਾਹਰ ਸੀਗੀਆਂ। ਫਿਰ ਸਵੇਰੇ ਜੋ ਹੋ ਸਕਦੇ ਆਪਣੇ ਵੱਲੋਂ ਕੋਸ਼ਿਸ਼ ਕੀਤੀ ਅੱਗ ਬੁਝਾਉਣ ਦੀ। ਦੋ ਸਿਲੰਡਰ ਵੀ ਯੂਜ਼ ਹੋਏ ਆ, ਬਾਕੀ ਵਾਸ਼ਿੰਗ ਸੈਂਟਰ ਦਾ ਜਿੰਨਾ ਸਾਡਾ ਪਾਣੀ ਸੀਗਾ ਉਹ ਯੂਜ਼ ਹੋਇਆ ਤੇ ਫਿਰ ਵੀ ਆਪਣੇ ਕੋਲ ਫਿਰ ਬਾਕੀ ਜੋ ਫਾਇਰ ਬ੍ਰਿਗੇਡ ਵੱਲੋਂ ਜੋ ਹੈ ਜੀ ਉਧਰ। ਹਾਂਜੀ।
ਜਿਵੇਂ BMW ਦਾ ਮਾਡਲ ਹੈ, ਇਹ ਗੱਡੀ ਕਾਰ ਚੱਲਣ ਜੋਗੀ ਸੀਗੀ, ਵਧੀਆ ਬ੍ਰਾਂਡ?
ਬ੍ਰੈਂਡ ਨਿਊ, ਬਿਲਕੁਲ ਰੈਡੀ ਟੂ ਸੇਲ ਸੀਗੀ ਜੀ ਕਾਰ। ਹਾਂਜੀ, ਕਸਟਮਰ ਆ ਰਹੇ ਸੀ, ਟਰਾਈਜ਼ ਵੀ ਹੋ ਰਹੀਆਂ ਸੀਗੀਆਂ ਕਾਰ ਦੀਆਂ, ਬਿਲਕੁਲ ਰੈਡੀ ਕਾਰ ਸੀਗੀ। ਪਰ ਬਾਕੀ ਇੱਕਦਮ ਅੰਦਰ ਸ਼ਾਰਟ ਸਰਕਟ ਜਾਂ ਬੈਟਰੀ ਦੀ ਕੋਈ ਤਾਰ ਸ਼ਾਰਟ ਹੋਣ ਕਰਕੇ ਇੰਜਨ ਦੇ ਉੱਤੇ ਇੱਕ ਕਵਰ ਹੁੰਦਾ ਹੈਗਾ, ਉਹ ਹੀਟ ਹੋਇਆ, ਉਹਨਾਂ ਕਰਦੇ ਕਰਦੇ ਡੀਜ਼ਲ ਪਾਈਪ ਤੱਕ ਅੱਗ ਫੈਲੀ, ਫਿਰ ਉਸ ਤੋਂ ਬਾਅਦ ਫਿਊਲ ਟੈਂਕ ਤੱਕ ਅੱਗ ਗਈ, ਉਸ ਤੋਂ ਬਾਅਦ ਬਲਾਸਟ ਹੋਇਆ। ਫਿਰ ਜਦੋਂ ਬਲਾਸਟ ਹੋ ਗਿਆ, ਫਿਰ ਓਬਵੀਅਸਲੀ ਬਾਕੀ ਕਾਰਾਂ ਵਿੱਚ ਚਪੇਟ ਆ ਗਈ, ਚਪੇਟ ਚ ਆ ਗਈਆਂ ਇਹਨਾਂ ਦੀਆਂ।
ਜਿਹੜੀਆਂ ਸਾਨੂੰ ਤਾਂ ਇੱਥੇ ਜਿਵੇਂ ਚਾਰ ਕਾਰਾਂ ਦਿਸ ਰਹੀਆਂ ਨੇ, ਇਹਨਾਂ ਦੇ ਵਿੱਚ ਦੋ ਆਡੀ ਨੇ, ਇੱਕ BMW।
ਦੋ BMW ਹੈਗੀਆਂ, ਦੋ ਆਡੀ ਹੈਗੀਆਂ। ਇੱਕ BMW ਉਹ ਸੀਗੀ ਜਿਹੜੀ ਇੱਥੇ ਲੱਗੀ ਹੋਈ ਸੀਗੀ, ਉਹਦੀ ਇੱਕ 320 D ਸੀਗੀ, ਉਹ ਵੀ 12 ਮਾਡਲ ਸੀਗੀ। ਉਹਦੀ ਇੱਕ ਸਾਈਡ ਪੂਰੀ ਆਪਣੀ ਖਤਮ ਹੋ ਗਈ ਸੀਗੀ, ਪਰ ਉਹਦਾ ਇੰਟੀਰੀਅਰ ਤੇ ਇੰਜਨ ਬਚ ਗਿਆ ਸੀਗਾ। ਉਹ ਸਟਾਰਟਿੰਗ ਕੰਡੀਸ਼ਨ ਸੀਗੀ, ਉਹ ਕਾਰ ਅਸੀਂ ਕੱਢ ਲਈ ਸੀਗੀ। ਉਹ ਕਾਰ ਸਟਾਰਟ ਹੋ ਗਈ ਸੀ, ਅਸੀਂ ਕੱਢ ਲਈ ਸੀਗੀ।
ਇਹ ਬਈ ਫਿਰ ਕੋਈ ਇੰਸ਼ੋਰੈਂਸ ਵਗੈਰਾ ਹੈ ਇਹਨਾਂ ਦੀ, ਕੁਝ ਹੋ ਜਾਊਗਾ ਕਿ ਜਾਂ ਨੁਕਸਾਨ ਹੋ ਗਿਆ ਟੋਟਲ?
ਅਜੇ ਫਿਲਹਾਲ ਤਾਂ ਨੁਕਸਾਨ ਚ ਹੀ ਗਿਣਦੇ ਵੇ, ਬਾਕੀ ਅਜੇ ਆਪਣੇ ਵੱਲੋਂ ਡਾਕੂਮੈਂਟਸ ਵਗੈਰਾ ਅਸੀਂ ਦੇਖ ਰਹੇ ਹੈਗੇ ਆ। ਜੇ ਸਾਨੂੰ ਕੁਛ ਨਾ ਕੁਛ ਆਪਣਾ ਰਿਕਵਰੀ ਹੁੰਦੀ ਹੈ ਤੇ ਅਸੀਂ ਕੋਸ਼ਿਸ਼ ਕਰਾਂਗੇ ਸਾਡੀ ਹੋ ਜਾਵੇ। ਬਾਕੀ ਅਜੇ ਹਾਂਜੀ।
ਅੰਦਾਜ਼ਾ ਦੱਸ ਸਕਦੇ ਹੋ ਵੀ ਇਹ ਜਿਵੇਂ ਆਹ ਵਾਲਾ ਮਾਡਲ BMW ਦਾ, ਉਹ ਆਡੀ ਦਾ ਖੜਾ, ਇੱਧਰ ਵੀ ਆਡੀ ਦਾ ਖੜਾ, ਇਹ ਕਿੰਨੇ ਕਿੰਨੇ ਦੇ ਵੇਚਣੇ ਲਾਏ ਸੀਗੇ ਤੁਸੀਂ?
ਅਰਾਊਂਡ ਇਹ 8.5 ਲੱਖ ਦੀ ਰੇਂਜ 'ਚ ਸੀਗੀ ਜੀ 12 ਮਾਡਲ, ਉਹ 3.5 ਲੱਖ ਦੀ ਰੇਂਜ 'ਚ ਸੀਗੀ, ਉਹ ਵੀ ਆਪਣੇ ਕੋਲ 9 ਮਾਡਲ ਖੜੀ ਸੀਗੀ। ਉਸ ਤੋਂ ਇਲਾਵਾ ਜਿਹੜੀ ਆਡੀ 12 ਮਾਡਲ ਹੈਗੀ ਆ, HR number, ਇਹ ਵੀ ਆਪਣੀ 8 ਲੱਖ ਦੀ ਰੇਂਜ 'ਚ ਹੈਗੀ ਸੀਗੀ ਕਾਰ।
ਤਕਰੀਬਨ ਮੈਨੂੰ ਲੱਗਦਾ ਕਿ 20-22 ਲੱਖ ਦਾ ਨੁਕਸਾਨ ਹੋ ਗਿਆ।
18-20 ਲੱਖ ਦੇ ਸਮਥਿੰਗ ਹੋ ਹੀ ਗਿਆ ਜੀ ਆਪਣਾ। ਹਾਂਜੀ।
ਕੋਈ ਐਂ ਤਾਂ ਨਹੀਂ ਵੀ ਤੁਹਾਨੂੰ ਸ਼ੱਕ ਹੋਵੇ ਜਾਂ ਕਿਸੇ ਨੇ ਸ਼ਰਾਰਤ ਕੀਤੀ ਹੈ?
ਇੱਦਾਂ ਦਾ ਕੁਛ ਨਹੀਂ। ਇਸ ਦੇਖੋ, ਜਦੋਂ ਸਵੇਰੇ ਪਹੁੰਚੇ ਆ, ਇਸ ਚੀਜ਼ ਦਾ ਤਾਂ ਸਭ ਤੋਂ ਪਹਿਲੇ ਇਹੀ ਡਾਊਟ ਹੋ ਗਿਆ, ਓਬਵੀਅਸਲੀ ਹਿਊਮਨ ਬਿਹੇਵੀਅਰ, ਸਭ ਤੋਂ ਪਹਿਲੇ ਦਿਮਾਗ ਦੇ ਵਿੱਚ ਇਹੀ ਚੀਜ਼ ਆਉਂਦੀ ਹੈ ਕਿ ਕਿਸ ਨੇ ਨੁਕਸਾਨ ਨਾ ਕੀਤਾ ਹੋਵੇ। ਸ਼ਾਮ ਨੂੰ ਕਲੋਜ਼ਿੰਗ ਟਾਈਮ ਆਪਾਂ ਸਾਰਾ ਕੁਝ ਚੈੱਕ ਕਰਕੇ ਜਾਈਦਾ ਹੈਗਾ, ਸਾਰਾ ਕੁਝ ਚੈੱਕ ਕਰਕੇ ਜਾਈਦਾ, ਰੂਟੀਨ ਹੁੰਦੀ ਹੈ ਆਪਣੀ ਕਲੋਜ਼ਿੰਗ ਟਾਈਮ। ਉਸ ਤੋਂ ਬਾਅਦ ਆਪਣਾ ਸਵੇਰੇ ਜਦੋਂ, ਉਸ ਤੋਂ ਬਾਅਦ ਜਦੋਂ ਅੱਗ ਬੁੱਝੀ ਹੈਗੀ ਆ, ਉਸ ਤੋਂ ਬਾਅਦ ਬਾਅਦ ਵਿੱਚੋਂ ਘੰਟੇ 2 ਘੰਟੇ ਬਾਅਦ ਸੀਸੀਟੀਵੀ ਵੀਡੀਓਜ਼ ਵਗੈਰਾ ਆਪਣੇ, ਚਲੋ ਕੈਮਰੇਸ ਵਗੈਰਾ ਲੱਗੇ ਹੋਏ ਆ ਸਾਰੇ, ਰਿਕਾਰਡਿੰਗ ਕੱਢੀਆਂ ਹੈਗੀਆਂ। ਉਹਦੇ ਵਿੱਚ ਇਹੀ ਨਜ਼ਰ ਆਇਆ ਕਿ ਕਾਰ ਦੇ ਵਿੱਚੋਂ ਇੰਟਰਨਲ ਕੋਈ ਸ਼ਾਰਟ ਸਰਕਟ ਹੋਇਆ ਹੈਗਾ, ਸਮੋਕ ਆ ਰਹੀ ਸੀ ਇਸ ਕਾਰ ਦੇ ਬੋਨਟ ਦੇ ਵਿੱਚੋਂ, ਤੇ ਫਿਰ ਇਸ ਤੋਂ ਬਾਅਦ ਵੱਧਦੀ ਵੱਧਦੀ ਅੱਗੇ ਕਾਰਾਂ ਦੇ- ਜਦੋਂ ਬਲਾਸਟ ਹੋਇਆ, ਫਿਰ ਬਾਕੀ ਕਾਰਾਂ ਸਾਰੀਆਂ ਚਪੇਟ 'ਚ ਆ ਗਈਆਂ ਹੈਗੀਆਂ।
ਤਾਂ ਕਿਸੇ ਨੂੰ ਸੱਟ ਪੇਟ ਤਾਂ ਨਹੀਂ ਕੋਈ ਲੱਗੀ ਭਾਜੀ?
ਫਿਲਹਾਲ ਕਿਸੇ ਦਾ ਕੋਈ ਨੁਕਸਾਨ ਨਹੀਂ ਹੋਇਆ ਹੈਗਾ ਆਪਣਾ, ਕਿਸੇ ਦਾ ਜਾਨ ਦਾ ਤਾਂ ਕੋਈ ਨੁਕਸਾਨ ਨਹੀਂ ਹੋਇਆ।
ਮਾਲ ਦਾ ਨੁਕਸਾਨ ਜਿਹੜਾ ਉਹ?
ਹਾਂਜੀ, ਉਹ ਨੁਕਸਾਨ ਹੋਇਆ ਹੈਗਾ। ਕਿਸੇ ਨੂੰ ਕੋਈ ਆਪਣੀ ਕਿਸ ਤਰ੍ਹਾਂ ਦੀ ਕੋਈ ਨੁਕਸਾਨ ਨਹੀਂ ਹੋਇਆ ਵਾ, ਸਰੀਰਕ ਤੌਰ ਤੇ ਕਿਸੇ ਨੂੰ ਕੋਈ ਨੁਕਸਾਨ ਨਹੀਂ ਹੋਇਆ।
ਤਾਂ ਇਹ ਤ੍ਰਹਿਨ ਕਾਰ ਬਾਜ਼ਾਰ ਦੇ ਬਾਹਰ ਅਸੀਂ ਖੜੇ ਹਾਂ, ਜਿੱਥੇ ਦੇਖੋ ਕਿ ਆਹ ਆਡੀ ਕਾਰ ਹੈ, ਇਹ ਸੇਲ ਦੇ ਲਈ ਇੱਥੇ ਖਿਲਾਰੀ ਸੀਗੀ। ਇਹ BMW ਦਾ ਮਾਡਲ ਹੈ। ਕਹਿੰਦੇ ਕਿ ਇਸੇ ਗੱਡੀ ਦੇ ਵਿੱਚੋਂ ਧੂੰਆਂ ਜਿਹਾ ਨਿਕਲਦਾ ਸੀਗਾ, ਸ਼ਾਰਟ ਸਰਕਟ ਹੋਇਆ। ਉਸ ਤੋਂ ਬਾਅਦ ਜਦੋਂ ਇਹ ਗੱਡੀ ਚੋਂ ਬਲਾਸਟ ਹੁੰਦਾ, ਫਿਰ ਇਹ ਗੱਡੀਆਂ ਵੀ ਜਿਹੜੀਆਂ ਨਾਲ ਚਪੇਟ ਦੇ ਵਿੱਚ ਆ ਜਾਂਦੀਆਂ ਨੇ। ਟੋਟਲ ਲਾਸ ਇਹਨਾਂ ਗੱਡੀਆਂ ਦਾ ਹੋ ਚੁੱਕਾ, ਬੇਹੱਦ ਮਾੜੀ ਹਾਲਤ ਇਹਨਾਂ ਗੱਡੀਆਂ ਦੀ ਹੋਈ ਪਈ ਹੈ। ਜਿੱਥੇ ਕਿ ਇੱਕ ਪਾਸੇ ਤਾਂ ਕਈਆਂ ਦੇ ਸੁਪਨੇ ਹੁੰਦੇ ਆ ਕਿ BMW, Audi ਵਰਗੀਆਂ ਗੱਡੀਆਂ ਲੈਣੀਆਂ ਨੇ, ਤਾਂ ਇਹਨਾਂ ਨੇ ਇੱਥੇ <clears throat> ਵੇਚਣ ਦੇ ਲਈ ਹੀ ਖਿਲਾਰੀਆਂ ਸੀਗੀਆਂ, ਪਰ ਅਚਾਨਕ ਅੱਜ ਸਵੇਰੇ ਇਹਨਾਂ ਗੱਡੀਆਂ ਨੂੰ ਅੱਗ ਲੱਗਦੀ ਹੈ ਅਤੇ ਉਸ ਤੋਂ ਬਾਅਦ ਇੱਕ ਤੋਂ ਇੱਕ ਬਾਅਦ ਚਾਰ ਪੰਜ ਗੱਡੀਆਂ ਜਿਹੜੀਆਂ ਨੇ ਸੜ ਕੇ ਸੁਆਹ ਹੋ ਜਾਂਦੀਆਂ ਨੇ। ਕੈਮਰਾਮੈਨ ਗੁਲਸ਼ਨ ਦੇ ਨਾਲ ਮਨਦੀਪ ਸਿੰਘ, daily post punjabi, ਜਲੰਧਰ।